ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਹੈ। ਸਵਾਗਤ ਹੈ ਜੀ ਤੁਹਾਡਾ ਸਾਡੇ Simranjeet Singh Maan ਵਲੌਗ ਦੇ ਵਿੱਚ। ਇਹ ਨਿਊ ਚੈਨਲ ਹੈਗਾ ਤੇ ਕੋਸ਼ਿਸ਼ ਹੈਗੀ ਤੁਹਾਨੂੰ ਇਹ ਵਲੌਗ ਵੀ ਵਧੀਆ ਹੋਊਗਾ। ਪਹਿਲਾ ਵਲੌਗ ਆ, ਪਹਿਲਾਂ ਪਹਿਲਾਂ ਪਾ ਚੁੱਕੇ ਸੀ, ਪੁਰਾਣੀ ਵੀਡੀਓ ਸੀਗੀਆਂ ਤੇ ਹੁਣ ਆਪਾਂ ਸਟਾਰਟਿੰਗ ਕੀਤੀ ਹੈ ਨਵੇਂ ਵਲੌਗ ਤੋਂ। ਤੇ ਤੁਹਾਨੂੰ ਦਿਖਾ, ਇਹ ਵਲੌਗ ਸਿਰਫ ਆਪਣੇ ਵੇਸਿੰਗ ਆਲਮੋਸਟ ਸਾਰਾ ਹੀ ਹੋਇਆ ਕਰੂਗਾ। ਜ਼ਰੂਰੀ ਨਹੀਂ ਹੈਗਾ ਵੀ ਜਿਹਦੇ ਵਿੱਚ ਪਸ਼ੂਆਂ ਦਾ ਪਾਉਣਾ ਸਾਰਾ, ਆਲਮੋਸਟ ਸਾਰਾ ਹੋਇਆ ਕਰੂਗਾ, ਸਾਰਾ ਕੁਝ ਹੀ ਦਿਖਾਇਆ ਕਰਨਾ ਇਹਦੇ ਵਿੱਚ। ਤੇ ਚਲੋ ਹੁਣ ਸ਼ੁਰੂਆਤ ਕਰਦੇ ਹਾਂ ਆਪਣੇ ਚੈਨਲ ਦੀ ਤੇ ਹੁਣ ਦਿਖਾਉਣਾ ਤੁਹਾਨੂੰ ਕੀ ਹੋ ਰਿਹਾ ਹੈਗਾ। ਆਪਾਂ ਚੱਲਦੇ ਹਾਂ ਅੰਦਰ। ਮੇਰਾ ਹਸਬੈਂਡ ਉਫ Simranjeet Singh Maan, ਇਹਦਾ ਜਨਮ ਉਦੋਂ ਹੋਇਆ ਸੀਗਾ ਜਦੋਂ Simranjeet Singh Maan ਜਿੱਤਿਆ ਸੀ, ਉਦੋਂ ਦਾ ਨਾਂ ਰੱਖਿਆ। ਇਹਦੇ ਨਾਮ ਦੀ ਕੀ ਕਹਿੰਦੇ ਹੁੰਦੇ ਆਗੇ?
ਵੈਲਿਊ ਬਹੁਤ ਆ।
ਵੈਲਿਊ ਕਿਉਂ? ਹਾਂ, ਤੇ ਮਿਰਚਾਂ ਦੇਖ ਲਓ ਆਪਣੀਆਂ, ਆਹ ਦੇਖੋ ਮਿਰਚਾਂ ਤੋੜਨ ਵਾਲੀਆਂ ਨੇ, ਪਰ ਮੀਂਹ ਕੁਛ ਕਰਨ ਹੀ ਨਹੀਂ ਦਿੰਦਾ ਹੈਗਾ, ਕਰਿਆ ਵੀ ਕੀ ਜਾਵੇ।
ਆਹ ਆਪਣਾ ਬੂਟਾ 40 ਆਹ ਆਪਣਾ ਆਹ ਬੂਟਾ ਪਤਾ ਕਿਹੜਾ ਹੈਗਾ?
ਹੂੰ
ਆਹ ਬੂਟਾ ਪਤਾ ਕਿਹੜਾ ਹੈਗਾ?
ਕਿਹੜਾ ਗਾ?
ਇਹ ਦੂਜਾ ਚਟਨੀ ਵਾਲਾ, ਚਟਨੀ ਵਾਲਾ ਸਪੈਸ਼ਲ। ਚਟਨੀ ਇਹਦੇ ਨਾਲ ਹੁੰਦੀ ਹੈ, ਆਹ ਇਹਦੇ ਨਾਲ। ਉਹ ਮਿਰਚਾਂ ਚਾਰ ਵਾਲੀਆਂ ਤੋੜਨ ਵਾਲੀਆਂ, ਉਹ ਵੀ ਲਾਲ ਮਿਰਚਾਂ ਅੱਡ ਕਰਕੇ।
ਚਾਰ ਵਾਲੀਆਂ ਫੋਨ ਕਰਦੇ ਹਾਂ ਆਪਾਂ ਲੀਲੋ ਨੂੰ ਵੀ ਆ ਜਾ।
ਤੇ ਇੱਧਰ ਆਪਣਾ ਆਵੇ, ਇੱਧਰ ਆ ਦਿਖਾ ਦਿਖਾ, ਇੱਧਰ ਦਿਖਾ ਤਾ ਆਪਣਾ।
ਕੋਈ ਕੱਦੂ ਕੱਦੂ ਨਹੀਂ ਲੱਗਿਆ ਹੈਗਾ।
ਆਹਾ,
ਮੈਨੂੰ ਡਰ ਲੱਗਦਾ ਨਾ ਮੀਂਹ ਦੇ ਪਾਣੀ 'ਚ ਇੱਕ ਹੁੰਦੀਆਂ ਨਾ, ਮੇਰੇ ਪੈਰਾਂ ਨੂੰ ਪ੍ਰੋਬਲਮ ਆ ਜਾਂਦੀ ਆ, ਐਲਰਜੀ ਹੋ ਜਾਂਦੀ ਆ।
ਆਹ ਆਹ ਥੱਲੇ ਤੋੜਨਾ ਦੇ ਪੱਤੇ ਤੇ।
ਨਹੀਂ ਨਹੀਂ, ਮੇਰੇ ਪਪੀਤੇ ਨੂੰ ਹੱਥ ਨਾ ਲਾ।
ਇਹ ਪਤਾ ਕੀ, ਫੇਰ ਮੇਰੀ ਗੱਲ, ਫੇਰ ਤਾਂ ਨੂੰ ਵਧੂ ਇਹ।
ਨਾ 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 ਨਾ, ਨਹੀਂ ਨਹੀਂ, ਮੇਰੇ ਪਪੀਤੇ ਨੂੰ ਹੱਥ ਹੀ ਨਾ ਲਾ। ਦੇਖੇ ਹੋ ਤੋੜਤਾ।
ਥੱਲੇ ਤੋਂ ਇਹਦਾ ਜਾਨ ਤਾਹਾਂ ਨੂੰ ਪਊਗੀ।
ਆ ਇਹਦੀਆਂ ਹਰਕਤਾਂ ਨੇਗੀਆਂ, ਮੇਰੇ ਨਾਲ ਰੋਜ਼ ਇਹਦੀ ਲੜਾਈ ਇਹ ਕੰਮ ਦੀ ਹੈਗੀ, ਇਹਨੇ ਪੁੱਠੇ ਕੰਮ ਕਰਨੇ ਆ।
ਬਸ ਇੰਨਾ ਕਿ ਹੁਣ ਵਾਧਾ ਦੇਖੀ ਤਾਂ ਹੁਣ ਕਰਦਾ।
ਮੇਰਾ ਇਹਨੇ ਸ਼ੌਂਕ ਨਾਲ ਲਾਇਆ ਹੋਇਆ ਦਰਖਤ ਹੈ ਇਹ ਪਪੀਤਾ।
ਇੱਕ ਦਿਨ ਦੇਤਾ ਇਹਨੂੰ ਤਾਂ ਪਿੰਨੀ, ਕਿਉਂ ਕਰ ਗਾਂ ਖੁੱਲੀ ਫਿਰਦੀ ਸੀ, ਉਹ ਗਾਂ ਇੱਥੇ ਆ ਗਈ।
ਇਹਦੀ ਸਾਡੀ ਲੜਾਈ ਦੋਨਾਂ ਦੀ ਆਪਸ ਵਿੱਚ ਸਾਡੀ
ਜੇ ਮੈਂ ਨਾ ਆਉਂਦਾ 5 ਮਿੰਟ ਤੇ ਪਪੀਤਾ ਲਾਤੇ ਸੀ ਇਹਨੂੰ।
ਕਿਉਂ ਦਾ ਇਹ ਸੰਤਰ।
2 ਸਾਲਾਂ ਦਾ ਹੋ ਗਿਆ, 2.5 ਸਾਲਾਂ ਦਾ, 2.5 ਸਾਲਾਂ ਦਾ। ਕਿੰਨੂ ਦੇਖੋ ਪੂਰਾ ਫੁੱਲ ਭਰਿਆ ਪਿਆ। ਆਹ ਇੱਧਰ ਤਾਂ ਵਜਨ ਹੋਇਆ ਪਿਆ ਪੂਰਾ ਇਹਦਾ।
ਹਾਂਜੀ।
ਦੇਖੋ ਗੁੱਸੇ ਦੇਖੋ ਕਿੱਡੇ ਕਿੱਡੇ ਦੇਖ। ਉਰੇ ਮੈਨੂੰ ਇਹ ਆਹ ਦੇਖ, ਆਹ ਬੂਟਾ ਡਾਹਣੀ ਟੁੱਟਣ ਵਾਲੀ ਹੋਈ ਪਈ ਆ, ਇੰਨਾ ਵਜਨ ਆ ਇਹਦੇ ਤੇ।
ਹਾਏ
ਦੇਖ ਪਤਾ ਕੀ ਗੱਲ ਆ,
ਛੇੜ ਨਾ, ਤੂੰ ਨਾ ਤੋੜਦੀ। ਪਹਿਲਾਂ ਉਹ ਅਮਰੂਦ ਸਾਡਾ ਸੀਗਾ, ਦੇਖ ਲਓ ਰੂੜੀ ਨੇ ਕੀ ਹਾਲ ਕਰਤਾ, ਜਮਾਂ ਸੁਕਾਤਾ, ਖਤਮ ਕਰਤਾ ਉਹ।
ਆਹ ਦੇ ਕਿੱਡੇ ਕਿੱਡੇ ਗੁੱਸੇ ਲੱਗੇ। ਉਹਨਾਂ ਇਹ ਜਾਂ ਆਪਦੇ ਚ ਵਜਨ ਹੈ ਨਹੀਂ ਜਿੰਨਾ ਇਹਨੂੰ ਪਪੀਤੇ ਲੱਗਾ। ਆਹ ਲੱਗੇ ਪਏ ਆ। ਆਹ ਦੇਖੋ ਘੱਟੋ ਘੱਟ 1 2 3 4 5।
ਗਿਣੀ ਦੇ ਨਹੀਂ ਹੁੰਦੇ।
ਇਹਨੇ ਮੈਨੂੰ ਕਿਹਾ ਸੀਗਾ ਜਦੋਂ ਮੈਂ ਬੂਟਾ ਲਵਾਉਣਾ ਲਵਾਇਆ ਸੀ, ਮੈਨੂੰ ਕਹਿੰਦਾ ਸੀ ਵੀ ਇਹ ਫਲ ਬਹੁਤ ਦਊਗਾ। ਚਲੋ ਮੈਂ ਤੂੰ ਕਿਹੜਾ ਲਾ ਜਾ, ਫਿਰ ਪਤਾ ਨਹੀਂ ਲਾਉਣ ਦਾ ਮਾਰਾ ਕਰਦਾ। ਮੈਂ 500 ਰੁਪਈਏ ਦਾ ਲਵਾ ਲਿਆ ਸੀਗਾ, ਅੱਜ ਤੋਂ 2.25 ਸਾਲ 2.5 ਸਾਲਾਂ ਦੀ ਗੱਲ ਆ। ਤੇ ਇਹ ਲਾ ਗਿਆ ਤੇ ਆਹ ਦੇਖੋ ਹੁਣ ਫਲ ਚੱਕੇ ਨੇ ਪਹਿਲੀ ਵਾਰ ਐ ਤੇ ਯਾਰ ਦੇਖੋ ਕੀ ਹਾਲ ਆ, ਦੇਖੋ ਆ ਦੇਖੋ
ਹੂੰ ਹਾਲ ਤਾਂ ਕੀ ਹੈਗਾ, ਆਹ ਦੇਖ ਲੈ ਮਿਰਚਾਂ। ਇਹ
ਆਹ ਮਿਰਚਾਂ ਦੂਜੀਆਂ ਇਹ
ਬੱਚਾ ਕਿੱਡਾ ਹੋ ਗਿਆ ਪਰ ਬਣੀਆਂ ਹੈ ਨਹੀਂ।
ਆਹ ਲੱਗੀਆਂ ਹੈ ਨਹੀਂ ਇਹਨੂੰ। ਤੇ
ਤੇ ਜਿਹੜਾ ਮੇਰਾ ਫੇਵਰਟ ਚੀਜ਼ ਖਾਣ ਚ ਆ ਨਾ, ਉਹ ਹੈਗਾ ਪਪੀਤਾ, ਤਾਂ ਹੀ ਕਰਕੇ ਮੈਂ ਪਪੀਤਾ ਲਵਾਇਆ।
ਹੁਣ ਇੱਧਰ ਆਏ ਆ, ਇੱਧਰ ਮਾੜਾ ਜਿਹਾ ਮੈਂ ਸਮਝਾਵਾਂ ਗੱਲ ਮੈਂ। ਇਹ ਪਤਾ ਕੀ ਗੱਲ ਕੀ ਹੋਈ ਵੀ ਆ ਹੁਣ ਗੱਲ ਪਤਾ ਕੀ ਹੈ ਦੋਸਤੋ, ਮੇਰੀ ਗੱਲ ਤਾਂ ਸੁਣ ਤੇ।
ਆਹ ਦੇਖ ਲਓ, ਮੀਂਹ ਦਾ ਪਾਣੀ ਇੱਥੇ ਖੜਾ ਗਾ, ਕਿੰਨਾ ਮੱਛਰ ਹੋ ਜਾਂਦਾ ਗਾ।
ਹੁਣ ਗੱਲ ਪਤਾ ਕੀ ਹੋਇਆ ਵਾ, ਹੁਣ ਇਹ ਸਾਡੀ ਚਰੀ ਹੋ ਗਈ ਖਤਮ, ਠੀਕ ਹੈ। ਜਦੋਂ ਇਹ ਚਰੀ ਖਤਮ ਹੋ ਗਈ, ਹੁਣ ਅਸੀਂ ਆਹ ਬੀਜ ਲਿਆ ਕੇ ਰੱਖੀ ਬੈਠੇ ਅੱਜ ਤੋਂ 10 ਦਿਨ ਪਹਿਲਾਂ ਦਾ ਵੀ ਬੀਜਾਂਗੇ, ਅੱਜ ਬੀਜਾਂਗੇ, ਕੱਲ੍ਹ ਨੂੰ ਬੀਜਾਂਗੇ। ਬੱਦਲ ਇੰਨਾ ਇਹ ਹਟਦਾ ਨਹੀਂ, ਨਹੀਂ ਅੱਜ ਨੂੰ ਚਰੀ ਆਹ ਮੱਕੀ ਹਰੀ ਹੋਈ ਹੁੰਦੀ। ਤੇ ਆਹ ਹਾਰ ਕੇ ਮੈਂ ਆਹ ਗਾਂ ਛੱਡਣ ਲੱਗ ਗਿਆ ਇਹਦੇ ਵਿੱਚ। ਕੱਲੀ ਇਹ ਗਾਂ ਖੜਦੀ ਹੈ ਵੀ ਬਾਕੀ ਗਾਂ ਭੱਜ ਭੱਜ ਜਾਂਦੀਆਂ ਹੈਗੀਆਂ। ਤਾਂ ਕਰਕੇ ਆਹ ਗਾਂ ਕੱਲੀ ਛੱਡੀ ਵੀ ਆ। ਇਹ ਗਾਂ ਚਰਦੀ ਆ, ਕਿਸੇ ਪਾਸੇ ਜਾਂਦੀ ਨਹੀਂ, ਨੇੜੇ ਨੇੜੇ ਰਹਿੰਦੀ ਆ ਇਹ।
ਹਾਂ, ਅਸੀਂ ਲਾਵਾਂਗੇ ਸਿਆਲੂ ਸਬਜ਼ੀ। ਸਿਆਲੂ ਸਬਜ਼ੀ ਸਿਆਲ 'ਚ ਕਿੰਨਾ ਟਾਈਮ ਪਿਆ ਗਾ?
ਨਹੀਂ ਨਹੀਂ, ਪਹਿਲਾਂ ਵੀ ਲੱਗ ਸਕਦੀ ਹੈ, ਕੋਈ ਇਹੋ ਜਿਹੀ ਨਹੀਂ ਗੱਲ। ਹੁਣ ਇੱਥੇ ਆਪਣੇ ਮੁੰਡੇ ਦੀ ਲਾਈ ਵੀ ਆ 2-2.5 ਕਿੱਲੇ, ਉਹ ਸਬਜ਼ੀ ਦਾ ਕੰਮ ਹੀ ਕਰਿਆ ਉਹ ਮੁੰਡੇ ਨੇ। ਤੇ ਹੁਣ ਉਹਨੇ ਆਹ ਪੱਟ ਕੇ ਹਨਾ ਕੱਦੂ ਕੁੱਦੂ, ਤੇ ਹੁਣ ਉਹ ਬਾਹਣ ਬੂਹਣ ਪਾ ਕੇ ਰੱਖੀ ਬੈਠਾ ਮੂਹਰੇ ਵੀ ਸਿਆਲੀ ਸਬਜ਼ੀ ਲਾਉਂਗਾ ਮੈਂ ਤੇ ਵਧੀਆ।
ਤੇ ਚਲੋ, ਕਿਉਂਕਿ ਸਾਡੀ ਇਹਦੇ ਵਿੱਚ ਤਾਂ ਨਹੀਂ ਪਤਾ ਕਿੰਨੀ ਕੁ ਲੜਾਈ ਹੋਇਆ ਕਰੇ, ਕਿਉਂਕਿ ਇਹ ਬੰਦਾ ਮੇਰੇ ਨਾਲ ਤੇ ਇਹਦੀ ਸੋਚ ਥੋੜੀ ਡਿਫਰੈਂਟ ਹੈ।
ਹਾਂ, ਚੱਲ ਆ ਜਾ ਗੋਹਾ ਸਿੱਟ ਕੇ, ਚੱਲ ਆ ਜਾ ਗੋਹਾ ਸਿੱਟ ਕੇ, ਚੱਲ ਆ ਜਾ ਗੋਹਾ ਸਿੱਟ ਕੇ ਤੇ ਮੁੜ ਕੇ ਧਾਰਾਂ ਕੱਢ ਕੇ ਆ ਜਾ।
ਸਾਡੀ ਸੋਚ ਇੰਨੀ ਡਿਫਰੈਂਟ ਹੈ ਨਾ, ਬਹੁਤ ਜ਼ਿਆਦਾ ਡਿਫਰੈਂਟ ਹੈ। ਆਹ ਦੇਖ ਲਓ, ਆਰਡਰ ਮਾਰ ਕੇ ਚਲਾ ਗਿਆ।
ਹੁਣ ਸਿੱਟਣਾ ਤਾਂ ਮੈਂ ਹੀ ਆ।
ਸਿੱਟਣਾ ਤਾਂ ਮੈਂ ਹੀ ਆ। ਚਲਦੇ ਆਪਾਂ ਅੰਦਰ। ਤੇ ਹੁਣ ਚੱਲ ਸਟਾਰਟਿੰਗ ਹੋ ਗਈ ਕੂੜੇ ਦੀ। ਤੇ ਇਹ ਵੇਸਿੰਗ ਸਾਡਾ ਤੁਸੀਂ ਦੇਖ ਸਕਦੇ ਹੋ ਮਾਨ ਵਲੌਗ ਦੇ ਵਿੱਚ, ਮਾਨ ਵਲੌਗ 754, ਠੀਕ ਹੈ। ਤੇ ਆਹ ਦੇਖ ਲਓ, ਆਹ ਮੇਰੀ ਲਾਲ ਜਿਹੜੀ 24 ਘੰਟੇ ਸਕੂਲੋਂ ਆ ਕੇ ਤੇ ਬੈਠੀ ਰਹਿੰਦੀ ਹੈ ਆਰਾਮ ਨਾਲ। ਹਾਂ, 24 ਘੰਟੇ ਟੀਵੀ ਤੇ ਆ। ਤੇ ਮੁੰਡੇ ਦਾ ਮੇਰਾ ਪਤਾ ਹੀ ਨਹੀਂ ਹੈ ਕਿੱਥੇ ਗਿਆ ਹੋਇਆ। ਹੈਲੋ, ਐਕਸਕਿਊਜ਼ ਮੀ, ਉੱਠੋ, ਬੰਦ ਕਰੋ ਟੀਵੀ, ਬਹੁਤ ਚਿਰ ਹੋ ਗਿਆ। ਹਾਂ ਚਲੋ, ਜੋ ਆਉਂਦੇ ਸਕੂਲੋਂ ਪੜਨ ਦਾ ਹੈ ਨਹੀਂਗਾ ਤੇ ਆਰਾਮ ਨਾਲ ਫੋਨ ਦੇਖੀ, ਆਹ ਟੀਵੀ ਦੇਖੀ ਜਾਣਾ। ਖੜੀ ਆ ਵਿਹਲੜ। ਦੇਖ ਰਿਹਾ ਮੱਝ ਦੀ ਡਿਟੇਲ,
ਰਾਈਟਿੰਗ ਸੋਹਣੀ ਹੈ।
ਰਾਈਟਿੰਗ ਸੋਹਣੀ ਹੈ ਜੀ। ਕਿੰਨੀ ਕੁ ਸੋਹਣੀ ਹੈ।
ਕਿੰਨੇ 16 ਤਰੀਕ
ਪੰਜਾਬੀ ਦਾ ਕੰਮ ਮੈਂ
16 ਤਰੀਕ 7ਵਾਂ ਮਹੀਨਾ 2025,
ਮੰਮਾ।
025।
ਚੱਕ
ਚਲੋ
ਚੱਲ
ਵਾਹ ਵਾਹ।
ਹੁਸਨ, ਉਹ ਝੋਲੇ ਚ ਪਾ ਦੇ।
ਉਹਦੇ ਨਾਲ ਕਾਪੀ
ਮੈਂ ਪੰਜਾਬੀ ਦਾ ਕੰਮ ਕਰ।
ਕਾਪੀ ਮੈਂ ਲੈ ਫੜਾ ਦੀ ਮੈਨੂੰ
ਨਹੀਂ, ਉਹ ਚ ਪਾ ਦੇ, ਸਾਹਮਣੇ ਕੱਢਣੀ ਸੌਖੀ ਆ।
ਡੈਡੀ ਕਹਿੰਦਾ, ਡੈਡੀ ਕਹਿੰਦਾ ਪੰਜਾਬੀ ਦਾ ਕੰਮ ਮੈਨੂੰ ਫੜਾ ਦਿਆ ਕਰੋ, ਮੈਂ ਕਰ ਦਿਆ ਕਰੂੰ।
ਇਹ ਚ ਨਹੀਂ, ਉਹ ਚ ਜਿਹੜੇ ਲਮਕਦਾ।
ਕਰ ਦਿਆ ਕਰੂੰਗਾ।
ਪੜਾਏ ਤਾਂ ਜਾਂਦੇ ਨਹੀਂ, ਮੈਂ ਪੰਜਾਬੀ ਦਾ ਕੰਮ ਕਰ ਦਿਆ ਕਰੂੰਗਾ।
ਬਲੌਗ।
ਤੇਰੇ।
ਹਾਂ ਦੋਸਤੋ, ਜੇ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਵੱਧ ਤੋਂ ਵੱਧ ਸਪੋਰਟ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਹੀ ਕਰ ਦੇਣਾ, ਠੀਕ ਹੈ?
ਸਾਰਾ ਕੁਝ ਹੀ ਕਰਦਿਆ ਕਰੋ, ਸਾਰਾ ਕੁਝ ਕਰਦਿਆ ਕਰੋ।
ਹਾਂ,
ਤੇ ਬਲੌਗ ਦਾ ਨਾਮ ਹੈਗਾ ਬਾਹਲਾ ਵੱਡਾ, ਸਿਮਰਨਜੀਤ ਸਿੰਘ।
ਬਸ ਆਪਣੇ ਰੂਟੀਨ ਪਤਾ ਹੈ ਆਪਣੇ ਬਲੌਗ ਕਿਸ ਬੇਸ ਤੇ ਹੁੰਦਾ, ਬਸ ਆਪਣੇ ਡੰਗਰ ਰੱਖੇ ਵੇ ਆ ਇਹਨਾਂ ਦੀ ਬਸ ਇਹਦੇ ਵਿੱਚ ਸਾਰਾ ਘਰ ਦੀ ਰੂਟੀਨ ਬਾਰੇ ਸਾਰਾ ਕੁਝ ਇਹ ਤੁਹਾਨੂੰ ਦਿਖਾਇਆ ਕਰਾਂਗੇ। ਹੁਣ ਬਸ ਜਾਨਵਰ ਲਿਆਉਣ ਦੀ ਮੈਂ ਸੋਚ ਰਿਹਾ, ਮੂਹਰਲੇ ਪਾਸੇ ਉੱਥੇ ਖੁੱਡੇ ਪਾ ਕੇ ਨਾ ਕੋਈ ਜਾਨਵਰ ਜਿਵੇਂ ਐਰਾ ਵਗੈਰਾ, ਉਹ ਮੈਂ ਡਿਸਾਈਡ ਕਰਨਾ ਹਜੇ ਵੀ ਕਿਹੜੇ ਕਿਹੜੇ ਜਾਨਵਰ ਲੈ ਕੇ ਆਉਣਾ, ਫਿਰ ਤੁਹਾਨੂੰ ਬਲੌਗ ਵਿੱਚ ਡੇਲੀ ਉਹ ਦਿਖਾਇਆ ਕਰਾਂਗੇ।
ਤੇ ਆਪਣੇ ਬਲੌਗ ਸਿਮਰਨਜੀਤ ਸਿੰਘ 1425 ਨੂੰ ਜਿਹੜਾ ਆਪਣਾ ਉਹ ਹੈਗਾ ਅਕਾਊਂਟ ਹੈਗਾ ਵੀ ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਜੀ।
ਤਾਂ ਵੱਧ ਤੋਂ ਵੱਧ ਸਬਸਕ੍ਰਾਈਬਰ।
ਧੰਨਵਾਦ ਜੀ। ਅੱਜ ਦੀ ਵੀਡੀਓ ਵਧੀਆ ਲੱਗੀ। ਦੇਖੋ, ਸਾਡੇ ਰਾਤ ਸ਼ਾਮ ਨੂੰ ਇਹ ਤੱਕ ਹੁੰਦੀ ਹੈ, ਪਰ ਦੇਖ ਸਕਦੇ ਹੋ ਤੁਸੀਂ ਇੱਥੇ ਤਾਂ ਕਿਵੇਂ ਲੱਗ ਰਿਹਾ। ਸਵੇਰੇ ਸ਼ਾਮ ਦਾ ਟਾਈਮ ਹੋ ਚੁੱਕਿਆ, 6:30 ਹੋ ਚੁੱਕੇ ਹੈਗੇ ਤੇ ਅਸੀਂ ਅੰਦਰ ਆਗੇ ਤੇ ਰੋਟੀ ਖਾਣ ਦੀ ਤਿਆਰੀ ਹੋ ਰਹੀ ਹੈ ਤੇ ਹਜੇ ਟਾਈਮ ਦਿਨ ਦੇਖ ਸਕਦੇ ਹੋ।
ਜਾ ਉਹਦੇ ਨਾਲ ਲੈ ਜਾ ਰੋਟੀ।
ਆਖਣਗੇ ਰਾਤ ਨੂੰ ਨਹੀਂ ਭੁੱਖ ਲੱਗੂ, ਹਜੇ ਟਾਈਮ ਇੰਨਾ ਖੜਾ ਦਿਨ।
6:30 ਵਜੇ ਰੋਟੀ ਖਾ ਲੈਂਦੇ ਆ।
ਫਿਰ ਉਹ ਦੁਬਾਰਾ ਮੱਛਰ ਹੋ ਜਾਂਦਾ। ਚਲੋ ਜੀ, ਅੱਜ ਦਾ ਵਲੌਗ ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।